ਮਿਲਦੀ, ਪ੍ਰੇਰਨਾ ਤੁਸੀਂ ਲਓ। ਅਸੀਂ ਤਾਂ ਗਾਂਹ ਮਤਲਬ ਸਾਡੇ ਕੋਲ ਤਾਂ ਇਹੋ ਜਿਹਾ ਨਹੀਂ ਬਣਿਆ ਜਾਣਾ ਹੁਣ, ਤੁਸੀਂ ਜ਼ਰੂਰ ਬਣੋ। ਕਿਉਂ ਵੀ ਜਵਾਨ? ਜਿਹੜਾ ਹੁੰਦਾ ਨਾ ਕਲਚਰ ਹੁੰਦਾ, ਜਿਵੇਂ ਗਾਣੇ ਆ ਜਾਂ ਫਿਲਮਾਂ ਆ, ਉਹ ਆਪਣੀ ਛਾਪ ਛੱਡ ਜਾਂਦੀਆਂ ਨੇ। ਅੱਜ ਮੈਂ ਕਹਿੰਦਾ ਵੀ ਅਮ, ਬੜੇ ਭਰੇ ਮਨ ਨਾਲ ਕਹਿਣਾ ਪਿਆ ਰਿਹਾ ਵੀ ਜਿਹੜੀ ਚੰਗਾ ਪੱਖ ਹੈ ਉਹਦੇ ਤੇ ਸ਼ਾਇਦ ਨੌਜਵਾਨ ਪੀੜ੍ਹੀ ਅੱਖਾਂ ਮੀਟ ਲੈਂਦੀ ਤੇ ਮਾੜੇ ਪੱਖ ਨੂੰ ਐ ਗਿੱਟ ਕਰ ਲੈਂਦੀ। ਦੁਨੀਆਦਾਰੀ ਸਮਾਜ ਹੈ, ਸਮਾਜ ਵਿੱਚ ਚੰਗੀਆਂ ਬੁਰਾਈਆਂ ਹਵਾਵਾਂ ਵਗਦੀਆਂ ਨੇ। ਉਹ ਦੇਖਣਾ ਕਿ ਅਸੀਂ ਉਹਦੇ ਵਿੱਚੋਂ ਪ੍ਰਾਪਤ ਕੀ ਕਰਨਾ ਹੈਗਾ। ਇਹੋ ਜਿਹੇ ਜਵਾਨ ਇਹਨਾਂ ਨਾਲ ਵੇਖੋ, ਜਿਹੜੇ ਨਸ਼ੇ ਨੇ, ਜਿਹੜੇ ਨਸ਼ੇ ਛੱਡੋ, ਨਸ਼ਿਆਂ ਦੀ ਜਿਹੜੀ ਦਲਦਲ ਹੈ ਉਹਦੇ ਵਿੱਚ ਨਾ ਕਿਤੇ ਪੈ ਜਿਆ ਜੀ। ਨਸ਼ੇ ਬੇਟੇ ਬਰਬਾਦ ਕਰ ਦਿੰਦੇ ਨੇ ਆਪਣੇ ਆਪ ਨੂੰ, ਸਰੀਰ ਨੂੰ, ਸਮਾਜ ਵਿੱਚ। ਜਿਹੜਾ ਸਮ- ਇੱਕ ਇਹੋ ਜਿਹਾ ਸਮੁੰਦਰ ਹੈ, ਜੇ ਇਹਦੇ ਵਿੱਚ ਤਰਦਾ ਰਿਹਾ ਤੇ ਫਿਰ ਸਮਝ ਲਓ ਸਾਰਾ ਬੇੜਾ ਪਾਰ ਕਰ ਜਾਏਗਾ, ਤੇ ਜੇ ਘੁੰਮਣਕਾਰੀ ਵਿੱਚ ਡਿੱਬ ਗਿਆ ਤੇ ਉਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੁੰਦਾ। ਤੁਸੀਂ ਭਲਵਾਨ ਜੀ ਕਰੋ ਕੋਈ ਗੱਲਬਾਤ, ਮੁੰਡਿਆਂ ਨੂੰ ਸੇਧ ਦਿਓ। ਇਕੱਠੇ ਨੇ ਸਾਰੇ ਆਉਂਦੇ ਨੇ ਤਾਂ?
ਅੱਗੇ ਐਕਸਰਸਾਈਜ਼ ਪਹਿਲਾਂ ਵੀ ਕਰਦੇ ਰਹੇ ਸੀਗੇ ਜੀ।
ਅੱਛਾ ਅੱਛਾ, ਕਿਹੜਾ ਨਗਰ ਹੈ ਆਪਣਾ?
ਹਾਂ, ਪਹਿਲਾਂ ਨਿਹਾਲ ਸਿੰਘ ਲੋਕਲ ਜੀ।
ਓਕੇ ਓਕੇ,
ਬਾਕੀ ਵਰਕਆਊਟ ਚੱਲਦੇ ਰਹਿੰਦੇ ਜੀ, ਸੁਬਾਹ ਵੀ ਹੁੰਦੇ ਆ ਜੀ।
ਅੱਛਾ ਜੀ,
ਬਾਕੀ ਜਵਾਕ ਖੇਡਦੇ ਜੀ ਵੈਸੇ ਵੀ।
ਬਾਕੀ ਸਾਰੇ ਵਧੀਆ ਮੁੰਡੇ ਆਉਂਦੇ ਜੀ ਇੱਥੇ, ਕੋਈ ਮਾੜਾ ਬੰਦਾ ਨਹੀਂ ਹੈ।
ਠੀਕ ਹੈ, ਠੀਕ।
ਥੋੜ੍ਹਾ ਜਿਹਾ ਤੁਹਾਨੂੰ ਪਤਾ ਕਈ ਵਾਰ ਉੱਦਾਂ ਤਾਂ ਕਈ ਹੁੰਦੇ ਆ ਜੀ, ਚੰਗੇ ਮਾੜੇ ਅਨਸਰ ਸਾਰੇ ਹੀ ਹੁੰਦੇ ਜੀ ਇੱਥੇ।
ਚਲੋ ਫਿਰ ਵੀ ਅਸੀਂ ਹਾਂ ਜੇ ਸਾਡੇ ਕਿਤੇ ਲੋੜ ਹੋਈ ਨਾ ਸੇਵਾਵਾਂ ਦੀ ਤੇ ਸਾਨੂੰ ਬੇਝਿਜਕ ਦੱਸਿਓ, ਅਸੀਂ ਆਵਾਂਗੇ।
ਹਾਂਜੀ ਹਾਂਜੀ।
ਸਾਡੇ ਪੁਰਾਣੇ ਅਫਸਰ ਹੈਗੇ ਨੇ, ਇਹਨਾਂ ਨੂੰ ਦੱਸ ਦਿਆ ਜੀ, ਤੇ ਅਸੀਂ ਜੋ ਜਿੱਥੇ ਜਿਵੇਂ ਵੀ ਤੁਹਾਡੀ ਸੇਵਾ ਵਿੱਚ ਹਾਜ਼ਰੀ ਲਵਾਉਣੀ ਪਈ ਹਾਜ਼ਰ ਹਾਂ।
ਬਹੁਤ ਫਰਕ ਪੈ ਗਿਆ। ਪਹਿਲਾਂ ਸੀ ਗੰਦ ਸੀਗਾ, ਹੁਣ ਤਾਂ ਬਹੁਤ ਕਾਫੀ ਫਰਕ ਪੈ ਗਿਆ, ਥੋੜਾ ਨਹੀਂ ਕਾਫੀ
ਹੁਣ ਤਾਂ ਜੀ ਬਹੁਤ ਜ਼ਿਆਦਾ, ਪਹਿਲਾਂ ਬਹੁਤ ਜ਼ਿਆਦਾ ਹੁੰਦਾ ਸੀਗਾ, ਹੁਣ ਤਾਂ ਕੋਈ ਹੈ ਨਹੀਂ ਐਡਾ ਕੋਈ, ਤੁਹਾਨੂੰ ਪਤਾ
ਜ਼ਿਆਦਾ ਗੰਦ ਪੈ ਗਿਆ
ਹਰੇਕ ਚੀਜ਼ ਦਾ ਕੋਈ ਨਾ ਕੋਈ ਅੰਤ ਹੁੰਦਾ ਜੀ, ਉਹ ਸਿਰੇ ਤੋਂ ਪਹੁੰਚ ਕੇ ਹੁਣ ਆ ਰਹੀ ਹੈ ਜੀ ਥੱਲੇ
ਕੋਈ ਹੁੰਦਾ ਜੀ।
ਬਹੁਤ, ਕਾਫੀ ਫਰਕ ਪੈ ਗਿਆ।
ਹਾਂ, ਕਾਫੀ ਫਰਕ ਪੈ ਗਿਆ ਜਾਣੀ ਦੀ ਨਸ਼ਿਆਂ ਦੇ ਸੰਬੰਧ ਦੇ ਵਿੱਚ।
ਬਾਕੀ ਮਾੜਾ ਸਾਲਾ ਜਿਹੜਾ ਨਸ਼ਾ ਚਿੱਟਾ ਦਾ ਉਹ ਤਾਂ ਲੈ ਕੇ ਬਹਿ ਗਿਆ ਪੰਜਾਬ ਦਾ, ਜਵਾਨੀ ਬ- ਖਤਮ ਕਰਤੀ।
ਉਹਨੇ ਬਰ-
ਹਲੇ ਮਾਲਵਾ ਫਿਰ ਥੋੜਾ ਜਿਹਾ ਥੋੜਾ ਜਿਹਾ ਘੱਟ ਹੈ, ਬ- ਮਾਝਾ ਤਾਂ ਜਮੇ ਖਤਮ ਹੋ ਗਿਆ, ਤਰਨ ਤਾਰਨ ਏਰੀਆ ਦਾ ਸਾਰਾ ਬਹੁਤ ਜ਼ਿਆਦਾ।
ਉਧਰ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ ਜੀ, ਉਹ ਤਾਂ ਇੰਨੇ ਮਾਰ ਮਰਾਈ ਆਪਾਂ ਦੇਖਦੇ ਹੀ।
ਇਹ ਇੱਕ ਤੁਹਾਨੂੰ ਇੱਕ ਦੱਸ ਦਿਆਂ ਜੇ, ਜਲੰਧਰ ਏਰੀਆ ਹਾਲੇ ਬਚਿਆ ਜੀ,
ਉੱਥੇ ਵੀ ਆ ਗਏ, ਪਹੁੰਚ ਗਏ।
ਜਲੰਧਰ ਸ਼ਾਪਮੈਨ ਬਚਿਆ ਜੀ ਕੁਝ ਆਪਣੇ ਨਾਲ। ਇਹ- ਇਹ- ਇਸ ਜਿਹੜੀ ਬੈਲਟ ਨੇ ਉਹਨਾਂ ਨਾਲੋਂ
ਤਰਨ ਤਾਰਨ ਵਾਲੀ ਬੈਲਟ ਜ਼ਿਆਦਾ।
ਸਭ ਤੋਂ ਪਹਿਲਾਂ ਆਇਆ ਜਲੰਧਰ ਆਇਆ।
ਤੁਸੀਂ ਖੜੋ ਜੀ, ਮੈਂ ਮੈਂ ਦੋ ਮਿੰਟ ਜਾਇਆ ਮੈਂ ਮੈਨੂੰ ਮਾਰੋ ਗੱਪਾਂ ਮਾਰੋ ਬਸ ਜੀ ਕਰਕੇ।
ਚਾਹੇ ਜਾਏ ਕਰ ਕਰ ਲਓ ਗੱਲਬਾਤ, ਕਰ ਲਓ ਕਰ ਲਓ ਗੱਲ, ਕਈ ਵਾਰੀ ਘਰੇਲੂ ਗੱਲਬਾਤ ਕਰਨੀ ਹੁੰਦੀ। ਇੱਥੇ ਪ੍ਰੋਗਰਾਮ ਹੈ ਆਪਣੇ ਦਾ।